ਸਾਡੇ ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਹੀ ਕਲਪਿਕਾ ਪਾਰਟੀ ਵੱਲੋਂ ਡੀਐਸਪੀ ਸਾਹਮਣੇ ਮੰਗ ਪੱਤਰ ਦਿੱਤਾ ਗਿਆ ਮੈਂ ਗਰਮੀਤਲਾ ਬਿੱਟੂ ਪ੍ਰਧਾਨ ਇਤਾਂ ਪਾਰਟੀ ਔਰ ਸਮੁੱਚੀ ਇਕਤਾ ਪਾਰਟੀ ਵੱਲੋਂ ਮੈਂ ਸਮੇਂ ਦਾ ਵੀ ਪੁਲਸ ਦੀ ਨਲਾਇਕੀ ਕਾਰਨ ਮੈਂ ਸਮੇਂ ਦਾ ਚਾਹੇ ਉਠਾਣਾ ਸਿਟੀ ਹੋਵੇ ਚਾਹੇ ਡੀਐਸਪੀ ਦਾ ਦਫਤਰ ਹੋਵੇ ਕਿਉਂਕਿ ਜੇ ਸਮੇਂ-ਸਮੇਂ ਤੇ ਲੋਕਾਂ ਨੂੰ ਇਨਸਾਫ ਮਿਲੇ ਵੀ ਮੈਂ ਸਮੇਂ ਦਾ ਲੋਕਾਂ ਨੂੰ ਧਰਨੇ ਲਾਣੇ ਪੈਣ ਲੋਕਾਂ ਨੂੰ ਮੰਗ ਪੱਤਰ ਨਾ ਦੇਣੇ ਪੈਣ ਕਿਉਂਕਿ ਸਾਡੇ ਵੈਸੇ ਤਾਂ ਡੀਐਸਪੀ ਸ਼ਹਿਰ ਦੇ ਬਹੁਤ ਵਧੀਆ ਵਾ ਸਮੇ ਸਮੇ ਤੇ ਲੋਕਾਂ ਦੀ ਗੱਲ ਸੁਣਦੇ ਆ ਪਰ ਹੇਟਰ ਲੈਵਲ ਤੇ ਜਿੰਨੇ ਅਫਸਰ ਹੈਗੇ ਆ ਚਾਹੇ ਉਹ ਥਾਣਾ ਸਿਟੀ ਹੈ ਚਾਹੇ ਉਹ ਸਦਰ ਥਾਣਾ ਹੈਗਾ ਯਾਨੀ ਜਿੰਨੇ ਕੋਈ ਹੇਟਰ ਲੈਵਲ ਦੇ ਅਫਸਰ ਹੈਗੇ ਆ ਕਿ ਮੈਂ ਸਮਝਦਾ ਅੱਜ ਕੋਈ ਦਰਖਾਸਤ ਦਵੇ ਤੇ 15-15 20 ਦਿਨ ਮੈਂ ਸਮਝਦਾ ਲੋਕਾਂ ਨੂੰ ਤੱਕੇ ਖਾਣੇ ਪੀਂਦੇ ਆ ਉਹ ਥਾਣਿਆਂ ਦੇ ਵਿੱਚ ਬਗੈਰ ਪੈਸਿਆਂ ਤੋਂ ਵੀ ਮੈਂ ਸਮਝਦਾ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਪਈ ਕਿਉਂਕਿ ਦੇਖੋ ਅਸੀਂ ਹਮੇਸ਼ਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਜਿੱਥੇ ਜਦ ਸਾਾਨੂੰ ਉਹਨਾਂ ਨੇ ਕਿਹਾ ਅਸੀਂ ਉੱਥੇ ਮੰਗ ਪੱਤਰ ਦਿੱਤਾ ਪਰ ਲੋਕਾਂ ਦੇ ਕਮਾਂਕਰਾਂ ਨੂੰ ਲੈ ਕੇ ਜਾਂ ਲੋਕਾਂ ਨੂੰ ਇਨਸਾਫ ਲੈਣ ਵਾਸਤੇ ਵੀ ਸਾਨੂੰ ਜੜਾ ਵਾ ਉਹ ਪੁਲਿਸ ਦੇ ਖਿਲਾਫ ਜਿਹੜਾ ਜਿਹੜੇ ਧਰਨੇ ਲਾਣੇ ਪੈਂਦੇ ਆ ਕਿਉਂਕਿ ਵੈਸੇ ਦੇਖਦਾ ਪਾਰਟੀ ਨਾਇਤਾ ਕਰੀ ਧਰਨਾ ਨਹੀਂ ਲਾਇਆ ਕਿਉਂਕਿ ਸਮੇਂ-ਸਮੇਂ ਤੇ ਸਿਲੇ ਪ੍ਰਸ਼ਾਸਨ ਨੂੰ ਯਾਦ ਕਰਾਈਦਾ ਵਾ ਕਿ ਏਸੀ ਥੱਲੋਂ ਉੱਠ ਕੇ ਬਾਹਰ ਵੀ ਸਮਾਜ ਜੜਾ ਵਾ ਉਹ ਉਹਨਾਂ ਨਾਲ ਵੀ ਝਾਤੀ ਮਾਰੋ ਕਿਉਂਕਿ ਤੁਹਾਡੇ ਹੇਠਲੇ ਲੈਵਲ ਦੇ ਜਿੰਨੇ ਅਫਸਰ ਹੈਗੇ ਆ ਉਹ ਨਾ ਤੇ ਗੱਲ ਸੁਣਦੇ ਆ ਨਾ ਕਿ ਦੀ ਕਿਸੇ ਦੀ ਆਪਣੀ ਇਨਸਾਫ ਦਿੰਦੇ ਆ ਅੱਜ ਜਿਹੜਾ ਸਾਡਾ ਸਿਗਾ ਮਕਸਦ ਇੱਕ ਤੇ ਇਨਕੁਆਰੀ ਅਸੀਂ ਲਾਈ ਸੀ ਡੇਢ ਮਹੀਨੇ ਤੋਂ ਵਿਸ਼ੇਂ ਤੋਂ ਡੀਐਸਪੀ ਸਾਹਿਬ ਨੇ ਇੱਕ ਸਾਡਾ ਲੈਟਰ ਸੀਗਾ ਉਹ ਥਾਣਾ ਸਿਟੀ ਭੇਜਿਆ ਸ਼ਾਇਦ ਉਹ ਥਾਣਾ ਸਿਟੀ ਦੇ ਐਸਐਸਓ ਨੂੰ ਸਵਾਏ ਮੈਚਾਂ ਤੋਂ ਇਲਾਵਾ ਵੀ ਲੋਕਾਂ ਦੀਆਂ ਦਰਖਾਸਤਾਂ ਨਹੀਂ ਦੇਖਦੀਆਂ ਉਹ ਥਾਣਾ ਸਿਟੀ 'ਚ ਕੀ ਹੁੰਦਾ ਪਿਆ ਵਾ ਐਸਐਸਓ ਨੂੰ ਨਹੀਂ ਦੇਖਦਾ ਪਿਆ ਪਰ ਏਕਤਾ ਪਾਰਟੀ ਜੂੰਦੇ ਅਸੀਂ ਏਕਤਾ ਪਾਰਟੀ ਬਣਾਈ ਹੈ ਅਸੀਂ ਅਜ ਤੱਕ ਕਦੀ ਵੀ ਕੋਈ ਥਾਣੇ ਝਗੜਾ ਨਹੀਂ ਭੇਜਿਆ ਕਿਉਂਕਿ ਤੁਹਾਨੂੰ ਪਤਾ ਵੀ ਥਾਣਾ ਸਿਟੀ ਜਾਂ ਕੋਈ ਵੀ ਥਾਣਾ ਹੈਗਾ ਵੀ ਇੱਥੇ ਬਗੈਰ ਪੈਹਾਂ ਤੋਂ ਕੰਮ ਨਹੀਂ ਹੁੰਦਾ ਅਸੀਂ ਕੋਈ ਹਵਾਏ ਤੀਰ ਨਹੀਂ ਮਾਰਦੇ ਅਸੀਂ ਕਈ ਐਸਐਚਓ ਕੋਲੋਂ ਪੈਸੇ ਵਾਪਸ ਕਰਾਏ ਆ ਉਹ ਡੀਐਸਪੀ ਨੂੰ ਸਾਰਾ ਪਤਾ ਸੀਗਾ ਪਰ ਦੇਖੋ 1.5 ਮਹੀਨਾ ਹੋ ਗਿਆ ਇਥੋਂ ਜਿਹੜੀ ਡੀਐਸਪੀ ਸਾਹਿਬ ਨੂੰ ਦਰਖਾਸਤ ਠਾਣਾ ਸਿਟੀ ਚ ਗਈ ਹੈ ਉਹ ਐਸਐਚਓ ਨੇ ਨਾ ਦਰਖਾਸਤ ਦੇਖੀ ਹੈ ਨਾ ਕੋਈ ਇਨਕੁਆਰੀ ਲਾਈ ਹੈ ਉਹ ਦੋਸ਼ੀ ਜਿਹੜਾ ਜਿੰਨੇ ਕਰੋੜਾ ਰੁਪਈਆ ਮੈਂ ਸਮਝਦਾ ਕਪੂਰਥਲ੍ਹ ਏਜੰਟੀ ਦਾ ਜਿਹੜਾ ਖਾਦਾ ਸਚਿੰਦ ਸ਼ਰਮਾ ਤੇ ਉਹਦੀ ਵਾਈਫ ਜਿਹੜੀ ਹੈ ਉਹਦੇ ਵਿੱਚ ਇੱਕ ਦੋ ਨਾਂ ਹੋਰ ਹੈਗੇ ਆ ਉਹ ਇੱਥੇ ਤੁਰਿਆ ਫਿਰਦਾ ਵਾ ਉਹਦਾ ਸੀ ਮੋਬਾਈਲ ਨੰਬਰ ਦਿੱਤਾ ਨਾ ਉਹ ਟਰੇਸ ਕੀਤਾ ਗਿਆ ਨਾ ਉਹ ਬੰਦੇ ਟਰੇਸ ਕੀਤੇ ਗਏ ਇਸੇ ਕਰਕੇ ਮੈਂ ਸਮੇਂ ਦਾ ਵੀ ਡੀਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਕਿਉਂਕਿ ਵੈਸੇ ਤੇ ਮੈਨੂੰ 3-4 ਦਿਨ ਪਹਿਲਾਂ ਕੋਲਾ ਆਉਂਦੀਆਂ ਸੀ ਬੈ ਕੇ ਆਪਾਂ ਗੱਲ ਕਰਦੇ ਆ ਪਰ ਦੇਖੋ ਜਦੋਂ ਅਸੀਂ ਪ੍ਰੈਸਾਂ ਨੇ ਜਾਂ ਕੋਈ ਪ੍ਰੋਗਰਾਮ ਕਰਦੇ ਆ ਫੇਰ ਅਫਸਰਾਂ ਜਿਹੜੀਆਂ ਮੈਂ ਸਮੇਂ ਦਾ ਬਨੇ ਅੱਖਾਂ ਕਿਉਂ ਖੋਲਦੀਆਂ ਪਈਆਂ ਜੇ ਇਹੀ ਕੰਮ ਜਿਹੜੇ ਆ ਸਮੇਂ-ਸਮੇਂ ਤੇ ਕੀਤੇ ਹੋਣ ਵੀ ਮੈਂ ਸਮੇਂ ਦਾ ਸਾਨੂੰ ਥਾਣੇ ਵਿੱਚ ਨਾ ਜਾਣ ਦੀ ਲੋੜ ਪਵੇ ਇੱਕ ਮੈਂ ਤੁਹਾਡੇ ਰੇਕ ਹੋ ਜਾ ਕਰਾਣਾ ਚਾਹਦਾ ਕਿ ਆਰਸੀ ਆਪ ਦੇ ਵਿੱਚ ਵੀ ਸਾਡਾ ਬੰਦਾ ਜਿਹੜਾ ਸਰਜੀਤ ਮਾਨ ਕੋਈ ਰਾਜੀਨਾਮਾ ਕਰਾਣ ਗਿਆ ਸੀਗਾ ਉਹ ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਮੈਂ ਸਮਝਦਾ ਵੀ ਇਸ ਬੰਦੇ ਦੇ ਹੱਥੀ ਪਏ ਐ ਇਸ ਬੰਦੇ ਦੇ ਘੜੇ-ਕੂੜੇ ਮਾਰੇ ਐ ਫਿਰ ਮੈਂ ਜਦੋਂ ਚੌਂਕੀ ਚਾਰਜ ਨਾਲ ਗੱਲ ਕੀਤੀ ਮੈਂ ਕਿਹਾ ਤੂੰ ਪਾਰਟੀ ਦੀ ਬੈਠਕ ਕਰਾ ਕੋਈ ਪਾਰਟੀ ਦੀ ਬੈਠਕ ਨਹੀਂ ਕਰਾਈ ਆਪ ਹੀ ਸਤਕਮਿੰਜ ਕਰਕੇ ਵੀ ਉਹਨੂੰ ਕੋਰਟ 'ਚ ਪੇਸ਼ ਕਰਤਾ ਜਦੋਂ ਫੇ ਮੇਰੀ ਕੱਲ ਗੱਲ ਹੋਈ ਵੀ ਮੈਂ ਕਾ ਮਜਬੂਰਨ ਸਾਨੂੰ ਇਹ ਧਰਨਾ ਜਿਹੜਾ ਉੱਥੇ ਆਣ ਕੇ ਨਾ ਲਾਣਾ ਪਵੇ ਜਾਂ ਤੇ ਬੰਦੇਾਂ ਨੂੰ ਜਿਹੜਾ ਬੰਦੇ ਬਲਾਓ ਜਿਹਨਾਂ ਦੋਸ਼ੀ ਹੈਗੇ ਆ ਉਹ ਚਿੱਟਾ ਉਹਨਾਂ ਨੇ ਪੀਤਾ ਪਿਆ ਸੀਗਾ ਉਹਦੀ ਸਾਡੇ ਕੋਲ ਪ੍ਰੋਪਰ ਵੀਡੀਓ ਹੈਗੀ ਹੈ ਅੱਜ ਸ਼ਾਮ ਦਾ ਜਿਹੜਾ ਮੈਂ ਸਮਝਦਾ ਚਾਰ ਵਾ ਟਾਈਮ ਰੱਖਿਆ ਉਹ ਸ਼ਰਿਆ ਮੈਂ ਸਮਝਦਾ ਕਿ ਉਹ ਬੰਦੇ ਨੇ ਜਾਤੀਵਾਦੀ ਗਾਲਾਂ ਕੱਢੀਆਂ ਅਸੀਂ ਚੌਂਕੀ ਦੇ ਪਹਿਲਾਂ ਵੀ ਕਈ ਮਾਮਲੇ ਚ ਦੇਖਿਆ ਲਿਆ ਆਂਦੇ ਆ ਤੇ ਤੁਹਾਨੂੰ ਲੱਗਦਾ ਕਿ ਜਿਹੜੇ ਵੀ ਚੌਂਕੀ ਚੈੱਕ ਕਰਨਾ ਚਾਹੀਦਾ ਅਸੀਂ ਅੱਜ ਤੱਕ ਜਿੰਨੇ ਵੀ ਕੰਮ ਕਰਾਏ ਨਾ ਉੱਥੇ ਚੌਂਕੀ ਉਹ ਅਸੀਂ ਮੈਂ ਸੁਣਦਾ ਮੈਂ ਖੁਦ ਲੜ ਝਗੜੇ ਕਰਾਏ ਆ ਦੇਖੋ ਕੱਲ ਕਿੰਨੀ ਵੱਡੀ ਬੇਸ਼ਰਮੀ ਵਾਲੀ ਗੱਲ ਵਾ ਕਿ ਦੋ ਜਿਹੜੇ ਉੱਥੇ ਸਰਦਾਰ ਚਿੱਟਾ ਉਹਨਾਂ ਨੇ ਪੀਤਾ ਪੈ ਸਾਡੇ ਕੋਲ ਵੀਡੀਓ ਪਈ ਆ ਕੋਈ ਸਾਡੇ ਕੋਲ ਵਿਦ ਪ੍ਰੂਫ ਹੈ ਕਿ ਜਦੋਂ ਮੇਰੀ ਕੱਲ ਸਵੇਰੇ ਉਹ ਆਪਣੇ ਆਈ ਉਹਨਾਂ ਨਾਲ ਗੱਲ ਹੋਈ ਚੌਂਕੀ ਚਾਰਜ ਨਾਲ ਗੱਲ ਹੋਈ ਕਿ ਜਦੋਂ ਮੈਂ ਉਹਨੂੰ ਮਾੜਾ ਚੰਗਾ ਬੋਲਿਆ ਫੇਰ ਮੈਂ ਉਹਨਾਂ ਦਾ ਕੱਲ ਦਾ ਟਾਈਮ ਰਖਾਇਆ ਵੀ ਦੇਖੋ ਇੱਕ ਸ਼ਰਿਆਂ ਲੋਕੀ ਜਿਹੜੇ ਆ ਗੁੰਡਾਗਰਦੀ ਕਰਦੇ ਚੱਟੇ ਪੀ ਕਰਦੇ ਆ ਉਹਨਾਂ ਨੂੰ ਇਹ ਨਹੀਂ ਪੁੱਛਿਆ ਗਿਆ ਕਿ ਤੂੰ ਚਿੱਟਾ ਪੀਤਾ ਚਿੱਟਾ ਕਿੱਥੋਂ ਲੈ ਕੇ ਆਇਆ ਵਾ ਉਹ ਬੰਦਿਆਂ ਨੂੰ ਫੜਾਇਆ ਵੀ ਨਹੀਂ ਗਿਆ ਬਿਲਕੁਲ ਜੇ ਉਹ ਪੀਟੀਕਲ ਕਹਿੰਦਾ ਫਿਰ ਸਾਨੂੰ ਇਹੀ ਇਹੀ ਹੁਣ ਦੇਖਣੀ ਸਰਕਾਰ ਸਾਨੂੰ ਸਰਕਾਰਾਂ ਨਾਲ ਕੋਈ ਮਤਲਬ ਨਹੀਂਗਾ ਚਾਹੇ ਉਹ ਆਪ ਦੀ ਸਰਕਾਰ ਆ ਜਾਂ ਕਿਸੇ ਦੀ ਸਰਕਾਰ ਆ ਅਸੀਂ ਸਰਕਾਰਾਂ ਤੋਂ ਕੁਝ ਨਹੀਂ ਸਮਝਦੇ ਸਾਡੀ ਆਪਣੀ ਸਰਕਾਰ ਹੀ ਹੈਗੀ ਸਾਰੀ ਉਹ ਮਾਦਾਤਾ ਨੂੰ ਜੇ ਇਨਸਾਫ ਨਾ ਮਿਲਿਆ ਵੀ ਜੇ ਕਾਨੂੰਨ ਤੋਂ ਧਰਨਾ ਲਿਆ ਲਾਣਾ ਪਿਆ ਤੇ ਫੇਰ ਇਹ ਚੌਂਕੀ ਚਾਰ ਦੇ ਖਿਲਾਫ ਧਰਨਾ ਲਾਵਾਂਗੇ ਉਥੇ ਦੀ ਗੱਲ ਦੱਸਾਂਗੇ ਫੇਰ ਵੀ ਇਹ ਚੌਂਕੀ ਥਾਣੇ ਦੇ ਵਿੱਚ ਕਿੰਨਾ ਲੈਨ ਦਿਨ ਹੁੰਦਾ ਔਰ ਕਿਦਾਂ ਰਜਿਨਾਮੇ ਕਰਾਏ ਜਾਂਦੇ ਆ ਇਹ ਸਾਰੇ ਮਾਮਲੇ ਲੈ ਕੇ ਮੈਂ ਸਮਝਦਾ ਅੱਜ ਦੀ ਸਾਡੀ ਮੰਗ ਸੀਗੀ ਡੀਐਸਪੀ ਸਾਹਿਬ ਵੈਸੇ ਦੇ ਉਹਨਾਂ ਕੱਲ ਵਿਸ਼ਾ ਦਿੱਤੇ ਸਾਨੂੰ ਕਿ ਤੁਹਾਡੇ ਦੋਨੇ ਕੰਮ ਜਿਹੜੇ ਛੇਤੀ ਛੇਤੇ ਕੀਤੇ ਜਾਣ ਵੀ ਸਾਨੂੰ ਵਿਸ਼ਵਾਸ ਆ ਕਿ ਸਾਡਾ ਦੋ ਤਿੰਨ ਦਾ ਕੰਮ ਹੋਊਗਾ ਤੇ ਫੇਰ ਮੈਂ ਸਮਝਦਾ ਡੀਐਸਪੀ ਨੂੰ ਬੇਨਤੀ ਕਰਦਾ ਕਿ ਆਪਣੇ ਥਾਣੇ ਵੱਲ ਚਾਤੀ ਮਾਰਨ ਤੁਹਾਡੇ ਥਾਣੇ ਚੀਜ਼ ਹੁੰਦੇ ਆ ਜਿੰਨਾ ਚਿਰ ਵੱਡਾ ਅਫਸਰ ਥਾਣੇ ਵਿੱਚ ਨਹੀਂ ਬੜੂਗਾ ਉਹਨਾਂ ਚਿਰ ਜਿਹੜਾ ਮੈਂ ਸਮਝਦਾ ਉਹ ਗਾਂਧੀ ਗਾਂਧੀ ਕੰਮ ਆਣਾ ਵਾ ਬਗੈਰ ਪਿੱਛੇ ਬਗੈਰ ਪੈਸੇ ਦਾ ਕੰਮ ਨਹੀਂ ਹੁੰਦਾ ਇਹ ਸਾਡੀ ਮੈਂ ਤੁਹਾਡੇ ਜਰੀਏ ਡਿਮਾਂਡ ਸੀਗੀ ਅੱਜ ਇਨਾਂ ਦੀਆਂ ਜੇ ਦੋ ਦਰਖਾਸਤਾਂ ਨੇ ਸਾਡੇ ਕੋਲ ਉਹਨਾਂ ਦੇ ਕਾਰਵਾਈ ਲਈ ਇਹਨਾਂ ਨੇ ਅੱਜ ਇੱਕ ਮੰਗ ਪੱਤਰ ਦਿੱਤਾ ਹੈ ਤੇ ਇਹ ਆਫਿਸ ਆਣ ਕੇ ਸਾਡੇ ਕੋਲ ਜੋ ਵੀ ਬੰਦੀ ਕਰਵਾਈ ਹੋਊਗੀ ਕੀਤੀ ਜਾਵੇ ਕੀ ਕਾਰਨ ਕੀ ਸੀ ਜਿਹੜੇ ਇਨਕੁਆਰੀ ਨੂੰ ਲੈ ਕੇ ਮਤਲਬ ਇਹ ਸਾਰਾ ਮਾਮਲਾ ਇਨਕੁਆਰੀ ਨੂੰ ਲੈ ਕੇ ਚੱਲ ਰਿਹਾ ਹੈ ਪੈਂਡਿੰਗ ਇਨਕੁਆਰੀ ਹੈ ਇੱਕ ਜ਼ਮੀਨ ਦਾ ਕੋਈ ਰੌਲਾ ਹੈ ਉਹ ਦੇ ਰਿਗਾਰਡਿੰਗ ਹੈ ਜੀ ਤਾਂ ਮਾਮਲੇ ਇਹਨਾਂ ਚੱਲਦਾ ਰਹੇਗਾ ਪਰ ਉਹ ਕਿਹੜੀ ਸਮੱਸਿਆ ਹੈ ਹਾਂਜੀ ਜਲਦੀ ਹੱਲ ਹੋ ਜਾਵੇਗਾ ਜੀ